ਬਾਈ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਵਾਢੀਆਂ ਦਾ ਸੀਜ਼ਨ ਚੱਲ ਰਿਹਾ ਤੇ ਉੱਥੇ ਹੀ ਬਹੁਤ ਸਾਰੀਆਂ ਮੰਦਭਾਗੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ, ਜਿਵੇਂ ਕਿ ਬਹੁਤ ਸਾਰੀਆਂ ਥਾਵਾਂ ਤੇ ਪਿੰਡਾਂ ਦੇ ਵਿੱਚ ਕਣਕਾਂ ਨੂੰ ਅੱਗ ਲੱਗਣ ਦੀ ਖਬਰ, ਵੀਡੀਓਜ਼ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਸੋਸ਼ਲ ਮੀਡੀਆ ਤੇ ਇਹ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਪਿੰਡ ਦੇ ਵਿੱਚ ਕਈ ਏਕੜ ਕਣਕ ਸੜ ਕੇ ਸਵਾਹ ਹੋ ਜਾਂਦੀ ਹੈ, ਜਿਸ ਵਿੱਚ ਕਿਸਾਨ ਦੇ ਸੁਪਨੇ ਵੀ ਸੜ ਕੇ ਸਵਾਹ ਹੋ ਜਾਂਦੇ, ਜਿਸ ਨੂੰ ਉਹ 6 ਮਹੀਨਿਆਂ ਤੋਂ ਉਡੀਕ ਕਰ ਰਿਹਾ ਸੀ ਕਿ ਕਦੋਂ ਇਹ ਕਣਕ ਪੱਕੇਗੀ, ਮੰਡੀ 'ਚ ਲੈ ਕੇ ਜਾਵਾਂਗਾ, ਆਪਣੇ ਪਰਿਵਾਰ ਦੇ ਅਤੇ ਆਪਣੀਆਂ ਲੋੜਾਂ ਨੂੰ ਪੂਰਾ ਕਰਾਂਗਾ। ਪਰ ਮੌਕੇ ਤੇ ਐਮਰਜੈਂਸੀ ਵਹੀਕਲ ਫਾਇਰ ਬ੍ਰਿਗੇਡ ਨਾ ਪਹੁੰਚਣ ਤੇ ਉਸ ਦੀ ਇਹ ਫਸਲ ਜਿਹੜੀ ਹੈ ਸਾਰੀ ਸੜ ਕੇ ਸਵਾਹ ਹੋ ਜਾਂਦੀ ਹੈ। ਉੱਥੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ ਨੌਜਵਾਨਾਂ ਦੇ ਵੱਲੋਂ, ਇਸ ਵੀਡੀਓ ਨੂੰ ਤੁਹਾਡੇ ਨਾਲ ਵੀ ਕਰਦੇ ਹਾਂ ਸਾਂਝੀ। ਜੇਕਰ ਤੁਸੀਂ ਨੌਜਵਾਨਾਂ ਦੀ ਇਸ ਗੱਲ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ।
ਬਾਈ ਅੱਗ ਲਾ ਲਓ ਕੱਪਾਂ ਦੇ ਬਾਈ, ਪੈਸਾ ਲਾਉਂਦੇ ਸਾਰੇ ਨਾ। ਕਬੱਡੀ ਕੱਪ ਕਰਾਤਾ, ਮੇਲਾ ਪਿੰਡ ਕਰਾਤਾ, 10-10 ਲੱਖ ਰੁਪਈਆ, ਗੱਡੀਆਂ ਸਕੋਰਪੀਓ ਫਲਾਨਾ ਇਹ ਜੋ। ਕੋਈ ਅੱਗ ਲਾ ਲਓ ਇਹੋ ਜੀ, ਪੰਜ ਪਿੰਡ ਰਲ ਕੇ ਇਹੋ ਜੀ ਬਣਾ ਲਓ ਬਈ। ਕਿੰਨੀਆਂ ਬਣਾ, ਦੋ ਗੱਡੀਆਂ ਸੀ ਨਾ, ਦੋ ਗੱਡੀਆਂ ਬਈ, ਹਜ਼ਾਰਾਂ ਕਿੱਲੇ ਮੱਚ ਗਏ, ਪਿੰਡ ਲੋਕਾਂ ਦੇ ਘਰਾਂ ਚ ਅੱਗ ਲੱਗ ਗਈ। ਬਾਈ ਹੁਣੀ ਉਹਦੇ ਧਰਮਕੋਟ ਦਾ ਜੀਰਾ ਲਾ ਕੇ ਲੱਗੀ।
ਦੋ ਬੰਦੇ ਸੜ ਗਏ, ਦੋ ਬੰਦੇ ਸੜ ਗਏ।
ਦੋ ਬੰਦੇ ਸੜ ਗਏ ਵਿੱਚ ਬਈ, ਠੀਕ ਆ। ਅੱਗ ਲਾ ਲਓ ਬਾਈ, ਕੱਪਾਂ ਦੇ ਗੱਲਾਂ ਪੈਸੇ ਲਾਈ।
ਆਪਦੀ ਜ਼ਿੰਮੇਵਾਰੀ ਦੇਣੀ।
ਬੁਰਾ ਹਾਲ ਆ ਲੋਕਾਂ ਦਾ ਬਾਈ।